ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ ਨਵਨੀਤ ਕੌਰ ਚੈਨਲ ਤੇ। ਤੇ ਇੱਧਰ ਆਪਣੇ ਜੀ ਨਵੀਂ ਲੱਗੀ ਹੋਈ ਹੈ ਚਾਹ ਪੀਣ।
ਗਾਇਸ, ਤੁਸੀਂ ਪੀ ਲਓ।
ਨਹਾ ਕੇ ਆਈ ਸੀਗੀ ਇਹ ਤੇ ਸ਼ਰਟ ਪਾ ਲਈ, ਜਰਾਬਾਂ ਪਾ ਲਈਆਂ, ਬਾਕੀ ਹਜੇ ਯੂਨੀਫਾਰਮ ਪਾਉਣੀ ਹੈ। ਕਹਿੰਦੀ ਮੈਨੂੰ ਚਾਹ ਦਿਓ ਪਹਿਲਾਂ। ਆਪਣੇ ਜੀ ਸਵੇਰ ਦਾ ਟਾਈਮ ਹੋ ਗਿਆ, 6 ਵੱਜ ਗਏ ਤੇ ਆਪਾਂ ਨੇ ਵੀ ਵਿਹੜਾ ਵੂੜਾ ਸੁੰਬਰਤਾ ਸੀ। ਵਿਹੜੇ ਦਾ ਕੰਮ, ਝਾੜੂ ਦਾ ਕੰਮ ਜਾਣੀ ਕਿ ਨਿਬੇੜਤਾ ਆਪਾਂ ਨੇ ਤੇ ਡੰਗਰਾਂ ਦਾ ਵੀ ਸਾਰਾ ਨਿਬੇੜਤਾ। ਧਾਰਾਂ ਧੂਰਾਂ ਕੱਢ ਲਈਆਂ ਤੇ ਪਸ਼ੂ ਨਲ੍ਹਾ ਤੇ ਆਪਾਂ ਨੇ, ਬਹਿੜੀਆਂ ਨਲ੍ਹਾ ਕੇ, ਧਾਰਾਂ ਕੱਢ ਕੇ, ਪੱਠੇ ਪਾ ਕੇ ਉਹਨਾਂ ਨੂੰ। ਨਵੀ ਦੇ ਪਾਪਾ ਪਾ ਗਏ ਸੀਗੇ ਪਹਿਲਾਂ ਸਵੇਰੇ ਪੱਠੇ ਤੇ ਜਾਂਦੇ ਨੇ ਉਹ ਮੰਡੀ ਆਪਣੇ ਪੱਠੇ ਲੈ ਕੇ। ਚਾਹ ਪੱਤੀ ਆ ਗਈ। ਪੱਠੇ ਲੈ ਕੇ ਜਾਂਦੇ ਨੇ ਉਹ ਮੰਡੀ, ਸਵੇਰੇ ਜਾਂਦੇ ਨੇ ਉਹ 2:30 ਵਜੇ ਤੜਕੇ, ਫਿਰ ਉਦੋਂ ਥੋੜ੍ਹੇ ਜਿਹੇ ਪੱਠੇ ਪਾ ਜਾਂਦੇ ਨੇ ਉਹ। ਤੇ ਜਦੋਂ ਉਹ ਖਾ ਜਾਂਦੀਆਂ ਨੇ, ਫਿਰ ਮੈਂ ਬਾਅਦ 'ਚੋਂ ਹੋਰ ਪਾ ਲੈਂਦੀ ਹਾਂ। ਇੱਧਰ ਆਪਣੇ ਨਵੀ ਲੱਗੀ ਹੋਈ ਆ ਤਿਆਰ ਹੋਣ।
ਵਾਟਰ ਬੋਤਲ 'ਚ ਹੈਗਾ ਪਾਣੀ, ਮੰਮਾ, ਹੋਰ ਭਰ ਲਓ।
ਇਹ ਡੋਲ ਕੇ ਭਰ ਹੋਊਗਾ। ਡੋਲ ਕੇ ਪੁੱਤ, ਧੋ ਕੇ ਭਰਿਆ ਕਰ, ਧੋਤੀ ਨਹੀਂ ਇਹ ਕੱਲ੍ਹ, ਖਾਲੀ ਨਹੀਂ ਕੀਤੀ।
ਧੋਤੀ ਹੁੰਦੀ ਆ।
ਇਹ ਬਾਅਦ ਚ ਲਾ ਲਈ, ਠਹਿਰ ਕੇ ਲਾ ਲਈ, ਹਜੇ ਤਾਂ ਬਹੁਤ ਟਾਈਮ ਪਿਆ। ਕੋਈ ਨਾ, ਇਹਨਾਂ ਸਾਈਡ ਤੇ ਕਰ ਦੇ। ਗੁੱਛ ਮੁੱਛ ਜੀ ਨਾ ਕਰ ਇਹਨਾਂ ਨੂੰ।
ਮੈਂ ਲੋਸ਼ਨ ਲਾ ਲਾਂ ਇਹਨਾਂ ਨੂੰ?
ਲੋਸ਼ਨ ਤਾਂ ਲਾ ਲਾ, ਹਾਂ, ਸਕਰਟ ਸਹੀ ਕਰਕੇ ਰੱਖ ਆਪਦੀ।
ਪ੍ਰੈਸ ਕੀਤੀ ਹੋਈ ਆ।
ਆਹੋ, ਹੁਣ ਵਰਦੀ ਖਰਾਬ ਥੋੜੀ ਕਰਨੀ ਆ।
ਦੂਜੀ, ਉਹ ਦੂਜੀ ਜਿਹੜੀ
ਅੱਜ ਪਾਪਾ ਹੁਣੇ ਲੇਟ ਆਉਣਗੇ ਥੋੜਾ ਜਿਹਾ।
ਜਿਹੜੀ ਉਹ ਦੂਜੀ ਸਕਰਟ, ਉਹ ਤੋਂ ਪਹਿਲਾਂ ਲਿਆਂਦੀ ਸੀ ਨਾ ਇਹ, ਹਨਾ, ਤਾਂ ਨਹੀਂ ਇਹਦੇ ਰੰਗ ਫਿੱਕੇ, ਇਹ ਆਪਾਂ ਨੇ ਘੱਟ ਪਾਈ ਹੈ ਇਹ ਸਕਰਟ, ਹਨਾ ਮੰਮਾ?
ਅੱਜ ਪਾਪਾ ਹੁਣੇ ਵੀ ਲੇਟ ਆਉਣਗੇ ਥੋੜਾ ਜਿਹਾ।
ਨੰਬਰ ਆ।
ਥੋੜਾ ਜਿਹਾ ਲੇਟ ਆਉਣਗੇ ਉਹ ਵੀ। ਅੱਜ ਲੇਟ ਹੋ ਗਏ ਉੱਠਣ ਨੂੰ, ਅਲਾਰਮ ਦਾ ਪਤਾ ਹੀ ਨਹੀਂ ਲੱਗਿਆ ਹੈਗਾ।
ਮੈਨੂੰ ਪਤਾ ਚੱਲ ਗਿਆ ਸੀ, ਮੇਰੀ ਅੱਖ ਖੁੱਲ ਜਾਂਦੀ।
ਫਿਰ ਤੂੰ ਉਠਾ ਲਿਆ ਨਹੀਂ?
ਹੈਂ?
ਵੱਜਿਆ ਤਾਂ ਸੀਗਾ, ਵੱਜਿਆ ਤਾਂ ਹੈਗਾ ਵਾ, ਜਾਣੀ ਕਿ ਨੀਂਦ ਇੰਨੀ ਚੜੀ ਹੋਈ ਸੀ, ਪਤਾ ਨਹੀਂ ਲੱਗਿਆ ਹੈਗਾ। ਕੱਲ੍ਹ ਦਿਨੇ ਨਹੀਂ ਨਾ ਪੈ ਹੋਇਆ, ਕੱਲ੍ਹ ਸਵੇਰੇ 2 ਵਜੇ ਉੱਠੇ ਆ, ਕੱਲ੍ਹ ਦਿਨੇ ਨਹੀਂ ਪੈ ਹੋਇਆ।
ਉਹ ਤੋਂ ਬਾਅਦ ਸੁੱਤੀ ਨੀ?
ਕੱਲ੍ਹ ਦਿਨੇ ਕਿੱਥੇ ਪੈ ਹੋਇਆ, ਥੋੜਾ ਕੁ ਚਿਰ ਪੈ ਹੋਇਆ, ਜਦ ਨੂੰ ਫੋਨ ਆ ਗਿਆ ਪਾਪਾ ਦੇ ਫੋਨ ਤੇ, ਫੇਰ ਅੱਖ ਖੁੱਲ ਗਈ।
ਮੈਂ ਫੇਰ ਤੂੰ ਸੌਂ ਗਈ ਸੀ, ਫੇਰ ਮੈਂ ਆ ਨਹੀਂ ਗਈ ਸੀਗੀ।
ਉਹ ਤਾਂ 2 ਕੁ ਮਿੰਟ ਅੱਖ ਲੱਗੀ ਸੀ, ਜਦ ਲੱਗੀ ਹੋਈ ਸੀ ਅੱਖ ਮਾੜੀ ਜਿਹੀ, ਫਿਰ ਮੁੜ ਕੇ ਸੌ ਹੀ ਨਹੀਂ ਹੋਇਆ ਹੈਗਾ ਕੱਲ੍ਹ। ਪਹਿਲਾਂ ਸੁੱਤੀ ਸੀ ਮੈਂ 11 ਕੁ ਵਜੇ।
ਮੰਮਾ, ਲੋਸ਼ਨ ਇਹਦੇ ਆਲੇ ਦੁਆਲੇ ਜੰਮਿਆ ਹੋਇਆ, ਜੰਮਿਆ ਹੋਇਆ ਲੋਸ਼ਨ।
ਕੋਈ ਨਾ।
ਮੁੱਠਾਂ ਤੇ ਲਾ ਰਿਹਾ।
ਅੱਜ ਸਵੇਰੇ ਉੱਠ ਨਹੀਂ ਸੀ ਹੁੰਦਾ, ਫਟਾਫਟ ਫਿਰ ਉੱਠੇ, ਜਦੋਂ ਟਾਈਮ ਦੇਖਿਆ ਵੀ ਲੇਟ ਹੋ ਗਏ।
ਮੈਂ 5:30 ਹੀ ਉੱਠ ਖੜੀ ਸੀ ਮੰਮੀ।
ਤੂੰ ਤਾਂ 5:30, ਫਿਰ ਮੈਂ ਪਾਪਾ ਹੁਣਾਂ ਤੇ ਗਿਆ ਤਾਂ 3 ਕੁ ਵਜੇ। ਕੱਲ੍ਹ ਅੱਗੇ ਜਾਂਦੇ 2:30 ਵਜੇ, ਕੱਲ੍ਹ ਵੀ 2:30 ਵਜੇ ਗਏ ਨੇ, ਅੱਜ 3 ਵਜੇ, 2:45 ਵਜੇ, 3 ਵਜੇ ਗਏ ਨੇ। ਅੱਜ ਲੇਟ ਹੋ ਗਏ, ਅੱਜ ਆਉਣਗੇ ਵੀ ਲੇਟ। ਅੱਜ ਧੁੱਪਾਂ ਨਹੀਂ ਨਿਕਲੀ ਹੈ ਨਾ?
ਕੱਲ੍ਹ ਵੀ ਨਹੀਂ ਨਿਕਲੀ।
ਕੱਲ੍ਹ ਵੀ ਬੱਦਲਵਾਈ ਸੀਗੀ। ਇਹ ਕੀ ਹੋ ਰਿਹਾ?
ਲੋਸ਼ਨ ਲਾ।
ਭੂਤ ਆ ਗਿਆ।
ਮੰਮਾ, ਕੱਲ੍ਹ।
ਇਹ ਕੀ ਹੋ ਰਿਹਾ? ਇਹ ਕਾਟੋ ਕੀ ਕਰਾਉਣਾ ਪੁੱਤ? ਮਾਲਿਸ਼ ਕਰਾਉਣ ਲੱਗਿਆ ਹੋਇਆ? ਮਾਲਿਸ਼ ਕਰਾਉਣਾ ਕੀ ਤੋਂ? ਕੌਣ ਆ ਇਹ?
ਤੇ ਚਾਚੂ।
ਹੈ ਮਣਾ।
ਮੰਮਾ।
ਦਰ ਭੇੜ ਦੇ।
ਮੱਛ ਓ।
ਮਾੜੀ ਜਿਹੀ ਦੇ ਦੇ। ਕਰੀ ਇਹਦੇ ਮਾਰਸ਼ ਮੈਂ ਚ।
ਹਾਂ।
ਹਾਂ, ਹੋਰ।
ਕੀ ਕਰਾਂ?
ਫੋਟੋ ਖਿੱਚ ਹੋ ਗਈ।
ਹੋਰ ਕਰਾਂ?
ਪਜਾਮੀ ਕਹਿੰਦੀ ਆ ਲੋਟ ਕਰਨੀ।
ਜਾ, ਜਾ, ਬਾਹਾਂ, ਬਾਹਾਂ।
ਬਾਹਾਂ ਦੇ ਮਾਲਿਸ਼ ਕਰਾਉਣੀ ਆ ਹੁਣ, ਹੈਂ? ਇੱਧਰ ਦੇਖੀ ਅਰਪਣ, ਤੂੰ ਕੌਣ ਆ?
ਹਾਂ।
ਸਿੱਧਾ ਕਰਕੇ ਬਣਾ ਦੂਜੀ ਸ਼ਾਰਟ ਵੀਡੀਓ।
ਹਾਂ, ਕਰ।
ਤੂੰ ਕੀ ਕਰਦੀ ਆ?
ਕਰ। ਇੱਥੇ ਲਾਵਾਂ? ਇਹ ਲਾਇਆ ਹੋਇਆ ਤੇਲ।
ਇਹ ਇਹਨੇ ਡੋਲ ਦੇਣਾ ਬੈੱਡ ਤੇ।
ਆਹੋ, ਇਹੀ ਲਾਇਆ ਹੋਇਆ, ਇੱਧਰ ਹੋ। ਹਾਂ। ਹੈਲੋ।
ਇਹਨੇ ਤੇਲ ਡੋਲ ਦੇਣਾ।
ਹੈਲੋ।
ਫੜ ਲਿਆ, ਚੱਕ ਲਿਆ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ।
ਚਲੋ, ਮੈਂ ਬੰਦਾ ਇੱਕ ਹੈਗਾ, ਉਹਦੇ ਕੋਲ ਪਈ ਆ, ਉਹ ਮੈਨੂੰ ਕੱਲ੍ਹ ਫੋਨ ਕਰਦਾ ਸੀਗਾ, ਉਹਨੂੰ ਪੁੱਛ ਲੈਣਾ ਜੇ ਪਹੁੰਚ ਕਰ ਦੇਵੇ, ਉਹ ਅੰਦਰ ਪੂਰੀ ਆ ਨਵੀਂ।
ਲੈ ਪੈ, ਠੀਕ ਆ।
ਹੈ ਜੀ?
ਹੋਰ।
ਨਵੇਂ ਪਰੇ ਕਰ ਦੇ ਕੌਲੀ।
ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛ ਲੈਂਦਾ ਵਾ। ਫੋਨ ਆਇਆ ਸੀਗਾ, ਉਹ ਕਹਿੰਦਾ ਸੀਗਾ ਵੀ ਗੱਡੀ ਵਾਲਿਆਂ ਨੂੰ ਚੁਕਾ ਦੇ, ਤੇ ਗੱਡੀ ਵਾਲਿਆਂ ਨਾਲ ਉਹਦਾ ਬਣਿਆ ਨਹੀਂ ਰੇਟ, ਥੋੜ੍ਹਾ ਜਿਹਾ ਫਰਕ ਰਹਿ ਗਿਆ 20-25 ਰੁਪਏ ਦਾ। ਤੇ ਜੇ ਤਾਂ ਕੱਲ੍ਹ ਨੂੰ ਭਰਤੀ ਉਹਨੂੰ ਤਾਂ ਗੱਡੀ ਭਰ ਕਹਿੰਦਾ ਵੀ ਆਉਣ ਲੱਗ ਗਏ।
ਕੌਣ ਆ ਇਹ? ਇਹ ਕੌਣ ਆ ਗਿਆ? ਅਰਪਣ ਆ ਗਈ।
ਇੱਕ ਸਾਡੇ ਰੋਡ ਜਿਹਾ ਨਿਕਲ ਗਿਆ, ਉਹਦੇ ਕਰਕੇ ਆਲਝ ਕੇ 4-5 ਦਿਨ ਉੱਧਰ ਫੁੱਟ ਗਏ, ਝੋਨਾ ਝੋਨਾ ਵਾਹਤਾ ਉਹਨਾਂ ਨੇ ਵਿੱਚ। ਤੇ ਇੱਕ ਹੁਣ ਪੱਠੇ ਲੱਗੇ ਹੋਏ ਆ, ਪੱਠੇ ਜਾਂਦੇ ਆ ਬਹੁਤ।
ਉਰੇ ਆ ਜਾ, ਉਰੇ। ਓਏ।
ਤੇ ਹਾਂ, ਹੋਰ ਤੁਹਾਨੂੰ ਪਤਾ ਪੱਠਿਆਂ ਦਾ ਹਰੇ ਚਾਰੇ ਜਾਂਦੀ ਆ ਵੀਰੇ। ਹਾਂ ਹਾਂ, ਪੱਠੇ ਵੱਢ ਕੇ ਝੋਨਾ ਵੀ ਲਾਉਣਾ ਇੱਕ, ਫਿਰ ਆਇਆ ਪੱਠੇ ਦਾ ਰੇਟ ਹੁਣ ਉੱਠਿਆ ਹੋਇਆ ਵਾ, ਫਿਰ ਮੰਦਾ ਆ ਜਾਂਦਾ ਵਾ।
ਓਏ, ਨਵੀਂ।
ਤੇ ਉਹਦੇ ਕਰਕੇ ਇੱਕ ਸਾਡੇ ਰੋਡ ਨਿਕਲ ਗਿਆ ਨਾ ਖੇਤ ਦੇ ਵਿੱਚ ਦੀ, ਜਿੱਥੇ ਪੱਠੇ ਬੀਜੇ ਹੋਏ ਨੇ 2 ਕਿੱਲੇ।